ਅੱਛਾ, ਹੁਣ ਗੱਲ ਕਰ ਲਈਏ ਜੀ।
ਹਾਂਜੀ ਸਰ।
ਅਸੀਂ ਹੁਣੇ ਇਲੈਕਸ਼ਨ ਕਮਿਸ਼ਨਰ ਸਾਹਿਬ ਨੂੰ, ਮੇਰੇ ਨਾਲ ਮੋਹਿਤ ਮਹਿੰਦਰਾ ਸਾਹਿਬ, ਸਾਡੇ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਅਤੇ ਪਟਿਆਲੇ ਦੇ ਸਾਡੇ ਅਸੈਂਬਲੀ ਸੈਗਮੈਂਟ ਸ਼ਹਿਰ ਦੇ ਵਿੱਚੋਂ ਕੈਂਡੀਡੇਟ, ਤੇ ਬਹੁਤ ਸਾਰੇ ਫਾਰਮਰ ਸਾਡੇ ਕਾਉਂਸਲਰਸ ਜਿਹੜੇ ਨੇ, ਅਸੀਂ ਉਹਨਾਂ ਨੂੰ ਇਹ ਗੱਲ ਸਾਹਮਣੇ ਉਹਨਾਂ ਦੇ ਰੱਖੀ ਕਿ ਅਨਪ੍ਰੈਸੀਡੈਂਟਡ ਸਾਰੇ ਪੰਜਾਬ 'ਚ ਪੰਚਾਇਤਾਂ ਜਿਸ ਤਰ੍ਹਾਂ ਧੱਕਾ ਹੋਇਆ, ਉਸ ਤਰ੍ਹਾਂ ਹੀ ਸੇਮ ਉਸੇ ਪੈਮਾਨੇ ਤੇ ਕਾਰਪੋਰੇਸ਼ਨਸ ਦੇ ਵਿੱਚ ਤੇ ਮਿਊਨਿਸਪੈਲਿਟੀਜ਼ ਦੇ ਵਿੱਚ ਵੀ ਵੱਡੇ ਪੈਮਾਨੇ ਤੇ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਨੇ, ਐਂਡ ਇਹ ਮੈਂ ਸਿੱਧਾ ਚਾਰਜ ਲਗਾਨਾ ਭਗਵੰਤ ਮਾਨ ਦੀ ਡਾਇਰੈਕਸ਼ਨਸ ਦੇ ਉੱਤੇ, ਪੁਲਿਸ ਨੇ ਵੱਡੇ ਪੈਮਾਨੇ ਤੇ ਗੁੰਡਾਗਰਦੀ ਕੀਤੀ। ਅਫਸੋਸ ਦੀ ਗੱਲ ਹੈ ਕਿ ਜਿਹੜੀ ਪਾਰਟੀ ਕਹਿੰਦੀ ਸੀ ਕਿ ਅਸੀਂ ਪਾਰਟੀ ਵਿਦ ਅ ਡਿਫਰੈਂਸ ਹੋਵਾਂਗੇ, ਅਸੀਂ ਸਿਧਾਂਤਾਂ ਦੀ ਰਾਜਨੀਤੀ ਕਰਾਂਗੇ, ਬਿਲਕੁਲ ਹੀ ਪਰਦਾਫਾਸ਼ ਹੋ ਗਿਆ ਕਿ ਨਾ ਕਿਸੇ ਸਿਧਾਂਤ, ਨਾ ਕਿਸੇ ਪਾਲਿਸੀ 'ਚ ਵਿਸ਼ਵਾਸ ਹੈ, ਨਿਰਾ ਧੋਖਾ ਹੀ ਦੇਣਾ ਸੀ ਲੋਕਾਂ ਨੂੰ। ਮੈਂ ਤੁਹਾਨੂੰ ਪਹਿਲੇ ਬੈਕਗ੍ਰਾਉਂਡ ਦੱਸਣਾ ਚਾਹੁੰਦਾ ਕਿ ਸੁਪਰੀਮ ਕੋਰਟ ਦੇ ਵਿੱਚ ਵੀ ਬਹੁਤ ਸਾਰੇ ਸਾਡੇ ਜਿਹੜੇ ਸਰਪੰਚਸ ਨਾਲ ਧੋਖਾ ਹੋਇਆ ਜਾਂ ਧੱਕਾ ਹੋਇਆ, ਉਹ ਆਨਰੇਬਲ ਸੁਪਰੀਮ ਕੋਰਟ ਕੋਲ ਗਏ ਤੇ ਆਨਰੇਬਲ ਸੁਪਰੀਮ ਕੋਰਟ ਦਾ ਇਹ ਕਹਿਣਾ ਸੀ ਕਿ 13,000 ਪੰਚਾਇਤ ਦੀ ਪੰਜਾਬ ਦੀ ਪੰਚਾਇਤ ਦੇ ਵਿੱਚੋਂ 3000 ਚ ਸਰਬਸੰਮਤੀ ਹੋਈ। ਉਹ ਵੀ ਹੈਰਾਨ ਸਨ ਕਿ ਇੱਥੇ ਤੇ ਪਰਿਵਾਰਾਂ 'ਚ ਸਰਬਸੰਮਤੀ ਪੰਜ ਚਾਰ ਮੈਂਬਰਾਂ 'ਚ ਨਹੀਂ ਹੁੰਦੀ ਅਕਸਰ, ਤੇ 3000 ਪੰਚਾਇਤ ਦੇ ਵਿੱਚ ਉਹ ਕਹਿਣ ਲੱਗੇ ਇੱਥੋਂ ਨਜ਼ਰ ਆਉਂਦਾ ਹੈ ਕਿ ਇਹ ਠੀਕ ਇਹ ਜਿਹੜੀਆਂ ਇਲੈਕਸ਼ਨਸ ਨਹੀਂ ਹੋਈਆਂ। ਸੇਮ ਮੈਂ ਦੱਸਣਾ ਚਾਹੁੰਦਾ, ਪਟਿਆਲੇ ਦੇ ਵਿੱਚ ਅਸੀਂ ਅੱਜ ਦੱਸਿਆ ਕਿ ਤੁਹਾਡੇ ਬਕਾਇਦਾ ਤੌਰ ਤੁਸੀਂ ਦੋ ਆਈਏਐਸ ਅਫਸਰ ਵੀ ਉੱਥੇ ਲਗਾਏ ਸੀ ਐਜ਼ ਅਬਜ਼ਰਵਰਸ, ਤੁਸੀਂ ਕੈਮਰੇ ਵੀ ਲਗਵਾਏ ਨੇ। ਜਿਸ ਬਿਲਡਿੰਗ ਦੇ ਵਿੱਚ ਨੋਮੀਨੇਸ਼ਨਸ ਲੈਣੀਆਂ ਸੀ, ਉੱਥੇ ਪਹਿਲੇ ਇਹਨਾਂ ਨੇ ਕਹਿ ਦਿੱਤਾ ਕਿ ਇਕੱਲਾ ਇੱਕ ਕੈਂਡੀਡੇਟ ਤੇ ਇੱਕ ਪ੍ਰਪੋਜ਼ਰ ਜਾਏਗਾ। ਅੰਦਰ ਤਕਰੀਬਨ 150 ਤੋਂ 200 ਗੁੰਡਾ, ਪਟਿਆਲੇ ਦਾ ਜਿਹੜਾ ਸ਼ਹਿਰ ਦਾ ਐਮਐਲਏ ਹੈ ਇਹਨਾਂ ਦਾ, ਉਹਨੇ ਆਪਣੇ ਗੁੰਡੇ ਬਿਠਾਏ ਸੀ। ਉਹਨਾਂ ਨੇ ਫਿਜ਼ੀਕਲੀ ਸਾਡੇ ਕੈਂਡੀਡੇਟਸ ਨੂੰ, ਉਹਨਾਂ ਦੇ ਪ੍ਰਪੋਜ਼ਲਸ ਨੂੰ, ਤੇ ਇੱਕ ਕੇਸ ਦੇ ਵਿੱਚ ਇੱਕ ਸਾਡੇ ਕੈਂਡੀਡੇਟ ਦੀ ਵਾਈਫ ਨੂੰ ਵੀ ਉੱਥੇ ਮੈਨ ਹੈਂਡਲ ਕੀਤਾ, ਕੁੱਟਿਆ, ਮਾਰਿਆ, ਕਾਗਜ਼ ਹੱਥਾਂ ਚੋਂ ਉਹਨਾਂ ਦੀ ਨੋਮੀਨੇਸ਼ਨਸ ਖੋਹੀਆਂ ਗਈਆਂ, ਪਾੜੀਆਂ ਗਈਆਂ, ਜਿਹੜਾ ਅਸੀਂ ਸਾਰਾ ਰਿਕਾਰਡ ਅੰਦਰ ਇਲੈਕਸ਼ਨ ਕਮਿਸ਼ਨ ਸਾਹਿਬ ਨੂੰ ਦਿੱਤਾ। ਇੱਥੋਂ ਤੱਕ ਕਿ ਇੱਕ ਸਾਡੇ ਸ਼ਹਿਰ ਦੇ ਬਲਾਕ ਦੇ ਪ੍ਰਧਾਨ ਨੇ, ਉਹਨਾਂ ਨੇ ਪਹਿਲੇ ਜਿਹੜੇ ਫਾਰਮ ਦੇਣੇ ਹੁੰਦੇ ਨੇ, ਜਿਹੜੇ ਪ੍ਰਦੇਸ਼ ਕਾਂਗਰਸ ਵੱਲੋਂ ਦਿੱਤੇ ਜਾਂਦੇ ਨੇ ਸੋ that symbols the allotment ਵਾਸਤੇ, ਉਹ ਵੀ ਉਹਨਾਂ ਨੇ ਆਰਓ ਨੂੰ ਖੁਦ ਫਾਰਮ ਦਿੱਤਾ। ਔਨ ਕੈਮਰਾ ਅਸੀਂ ਇਹ ਗੱਲ ਕਰ ਰਹੇ ਹਾਂ ਜਿਹੜੀ ਅਸੀਂ ਉੱਤੇ ਦਿੱਤੀ ਉਹਨਾਂ ਨੂੰ।
ਤੇ ਉਹ ਖੁਦ ਵੀ ਕੈਂਡੀਡੇਟ ਸਨ, ਤਿੰਨ ਵਾਰ ਦੇ ਸਿਟਿੰਗ ਮਿਊਨਿਸਪਲ ਕਾਰਪੋਰੇਟਰ ਨੇ ਪਟਿਆਲੇ ਦੇ, ਸ਼ਰਮਾ ਸਾਹਿਬ, ਰਾਜੇਸ਼ ਸ਼ਰਮਾ ਉਹਨਾਂ ਦਾ ਨਾਮ ਹੈ।
ਰਾਜੇਸ਼ ਸ਼ਰਮਾ।
ਉਹਨਾਂ ਨੇ ਆਰਓ ਨੂੰ ਕਿਹਾ ਜੀ ਕਿ ਆਹ ਤੇ ਫਾਰਮ ਹੈ ਸਾਰਿਆਂ ਦੇ ਸਿੰਬਲਸ ਵਾਸਤੇ, ਆਹ ਮੇਰਾ ਫਾਰਮ ਐਕਸੈਪਟ ਕਰ ਲਓ। ਕਹਿਣ ਲੱਗਿਆ ਜੇ ਬਾਹਰ ਖੜੋ। ਉਹ ਕਹਿੰਦੇ ਜੀ ਬਾਹਰ ਤੇ ਲੋਕ ਕੱਪੜੇ ਪਾੜ ਰਹੇ ਨੇ, ਡਾਕੂਮੈਂਟ ਪਾੜ ਰਹੇ ਨੇ, ਹੁਣ ਤੇ ਮੈਂ ਬੜੀ ਮੁਸ਼ਕਲ ਪਹੁੰਚਿਆ, ਕਿਰਪਾ ਕਰਕੇ ਮੇਰਾ ਨੋਮੀਨੇਸ਼ਨ ਤੇ ਲੈ ਲਓ। ਹੀ ਰਿਫਿਊਜ਼ਡ। ਤੇ ਬਾਹਰ ਉਹਨਾਂ ਨੂੰ ਫਿਰ ਉਹਨਾਂ ਨੇ ਉਹਨਾਂ ਦੇ ਫਾਦਰ ਨੂੰ ਮੈਨ ਹੈਂਡਲ ਕੀਤਾ, ਉਹ ਸਾਰੇ ਕਾਗਜ਼ ਪਾੜ ਦਿੱਤੇ ਗਏ। ਤੁਸੀਂ ਹੈਰਾਨ ਹੋਵੋਗੇ, ਜਿੱਥੇ ਪਿਛਲੀ ਕਾਰਪੋਰੇਸ਼ਨ 60 ਦੇ 60 ਕਾਰਪੋਰੇਟਰਸ ਕਾਂਗਰਸ ਦੇ ਸੀ, ਐਤਕੀ ਇਕੱਲੇ 33 ਆਦਮੀ ਲੜ ਰਹੇ ਨੇ, 27 ਆਦਮੀਆਂ ਦੇ ਕਾਗਜ਼ ਹੀ ਉਡਾ ਦਿੱਤੇ ਗਏ। ਅਸੀਂ ਆਨਰੇਬਲ ਹਾਈ ਕੋਰਟ 'ਚ ਵੀ ਗਏ ਹਾਂ। ਹਾਈ ਕੋਰਟ ਨੇ Election Commission ਵੱਲ ਘੱਲਿਆ ਕਿ ਪਹਿਲੇ ਤੁਸੀਂ ਆਪਣੀ ਸਾਰੀ ਗੱਲਬਾਤ ਜਿਹੜੀ ਹੈ ਉਹ ਇਹਨਾਂ ਨੂੰ ਐਪਲੀਕੇਸ਼ਨ ਦਿਓ, ਆਪਣੀ ਗੱਲ ਰੱਖੋ। ਉਹ ਅਜੇ ਤੱਕ ਅਪਲੋਡ ਫੈਸਲਾ ਨਹੀਂ ਹੋਇਆ, ਅੱਜ ਵਿਦਇਨ ਆਵਰਸ ਹੋਣ ਵਾਲਾ। ਤੇ ਮੋਹਿਤ ਜੀ ਹੁਣ ਇੱਕ ਸੀਨੀਅਰ ਮੋਸਟ ਸੁਪਰੀਮ ਕੋਰਟ ਦੇ ਲਾਇਰ ਨੇ, ਅੱਜ 5 ਵਜੇ ਅਸੀਂ ਟਾਈਮ ਤੈਅ ਕਰ ਲਿਆ, ਉੱਥੇ ਜਾ ਰਹੇ ਨੇ। We are taking this up earnestly with the Honourable Supreme Court also ਕਿ ਇਹ ਚੀਜ਼ ਜੋ ਪਾਰਲੀਮੈਂਟ 'ਚ ਕੀਤੀ, ਜੋ ਸਾਡੀ ਪੰਚਾਇਤਾਂ ਦੀ ਇਲੈਕਸ਼ਨਸ ਹੋਈ, ਉਹੀ ਇੱਥੇ ਰਿਪੀਟ ਹੋ ਰਹੀ। What is the idea? ਜੇ ਕੰਮ ਹੀ ਕਰਨਾ ਸੀ ਤੇ ਭਗਵੰਤ ਮਾਨ ਨੂੰ ਫਿਰ ਨੋਮੀਨੇਸ਼ਨਸ ਹੀ ਕਰ ਦੇਣੀਆਂ ਚਾਹੀਦੀਆਂ ਸੀ, ਇਲੈਕਸ਼ਨ ਕਰਵਾਉਣ ਦਾ ਕੀ ਮਕਸਦ ਸੀ ਸਾਰੀ ਗੱਲ? ਨਿਰਾ ਇੱਥੇ ਹੀ ਨਹੀਂ, ਦੇਵੀਗੜ੍ਹ 13 ਦੀਆਂ 13 ਸੀਟਾਂ ਉਡਾ ਦਿੱਤੀਆਂ ਗਈਆਂ, ਘਨੌਰ ਦੇ ਵਿੱਚ ਸਾਰੀਆਂ ਸਾਰੀਆਂ ਸੀਟਾਂ ਉਡਾ ਦਿੱਤੀਆਂ ਗਈਆਂ, ਸਨੌਰ ਦੇ ਵਿੱਚ ਸਾਰੀਆਂ ਦੀਆਂ ਸਾਰੀਆਂ ਸੀਟਾਂ ਉਡਾ ਕੇ ਸਰਬਸੰਮਤੀ ਵਿਖਾਤੀ ਗਈ, ਤੇ ਪਟਿਆਲੇ ਦੀ ਮੇਨ ਕਾਰਪੋਰੇਸ਼ਨ ਜਿੱਥੇ 60 ਦੇ ਵਿੱਚੋਂ ਨਿਰੇ 33 ਕੈਂਡੀਡੇਟ ਰਹਿ ਗਏ ਨੇ। ਸੋ ਇਹ ਤਰੀਕਾ ਜੀ ਇਹਨਾਂ ਦਾ, ਕਿਸ ਕਿਸਮ ਦੀ ਰਾਜਨੀਤੀ ਭਗਵੰਤ ਤੇ ਕੇਜਰੀਵਾਲ ਸਾਹਿਬ ਕਰਨਾ ਚਾਹੁੰਦੇ, ਮੈਂ ਪੁੱਛਣਾ ਚਾਹੁੰਦਾ। ਉਹ ਇਹ ਗੱਲ ਅਸੀਂ ਆਪਣੀ ਰੱਖਣ ਵਾਸਤੇ ਗਏ ਸੀ। ਅੱਜ ਇੱਕ ਪ੍ਰੈਸ ਕਾਨਫਰੰਸ ਵੀ ਇਸ ਤੋਂ ਬਾਅਦ ਅਸੀਂ, ਮੈਂ ਤੇ ਰਾਜਾ ਵੜਿੰਗ ਸਾਹਿਬ ਨੇ ਇਕੱਠਿਆਂ ਨੇ ਪਟਿਆਲੇ ਰੱਖੀ ਹੈ, ਜਿੱਥੋਂ ਦਾ ਤੁਸੀਂ ਹੈਰਾਨ ਹੋਵੋਗੇ, ਸਾਡੇ ਇੱਥੇ ਸਿਟਿੰਗ ਐਮਸੀਜ਼ ਨੇ ਜਿਨ੍ਹਾਂ ਨੂੰ ਦਫ਼ਤਰ ਦੇ ਵਿੱਚੋਂ ਹੀ ਸੀਆਈਏ ਵਾਲੇ ਚੁੱਕ ਕੇ ਲੈ ਗਏ ਤੇ 5 ਵਜੇ, 5:30, 5 ਵਜੇ ਜਦੋਂ, ਕਿਉਂਕਿ ਲਾਸਟ ਟਾਈਮ ਜਿਹੜਾ ਸੀ ਵਿਡਰਾਲਸ ਦਾ 3 ਵਜੇ ਸੀ, 5, 5:30 ਵਜੇ ਛੱਡੇ ਨੇ। ਇਸ ਕਿਸਮ ਦੇ ਰਾਜ ਨੂੰ ਅਸੀਂ ਹੋਰ ਕਿਸ ਕਿਸਮ ਦਾ ਰਾਜ ਦੱਸ ਸਕਦੇ? ਹੋਰ ਕੋਈ ਗੱਲ ਹੈ ਤੇ ਕਹਿ।
ਬਾਜਵਾ ਸਾਹਿਬ, ਅੱਜ ਤੋਂ ਹਰਿਆਣਾ ਦੇ ਵਿੱਚ ਕਿਸਾਨ ਜਿਹੜੇ ਟਰੈਕਟਰ ਮਾਰਚ ਕਰ ਰਹੇ, ਕਿਸ ਤਰ੍ਹਾਂ ਵੇਖਦੇ ਹੋ? ਔਰ ਬਾਕੀ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਨੂੰ ਲੈ ਕੇ ਵੀ ਤੁਸੀਂ ਕੱਲ ਮਿਲੇ ਹੋ, ਤੇ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਸਰ, ਡੱਲੇਵਾਲ ਸਾਹਿਬ ਦੀ ਵੀ ਜਿਹੜੀ ਹੈਗੀ ਹੈ?
ਸਰ, ਇਹਦੇ ਨਾਲ ਹੀ ਇੱਕ ਹੋਰ ਸਵਾਲ ਲੈ ਲਿਓ। ਇਹਦੇ ਨਾਲ ਹੀ ਹੁਣੇ ਰਾਜਾ ਵੜਿੰਗ ਸਾਹਿਬ ਨੇ ਕਿਹਾ, ਕਹਿੰਦੇ ਮੈਂ ਐਲਓਪੀ ਸਰ ਨੂੰ ਕਹੂੰਗਾ ਕਿ ਇੱਕ ਆਲ ਪਾਰਟੀ ਮੀਟਿੰਗ ਸੱਦੀ ਜਾਵੇ ਜਿਹੜੇ ਡੱਲੇਵਾਲ ਨੇ ਉਹਨਾਂ ਦੇ ਮਸਲੇ ਨੂੰ ਲੈ ਕੇ।
ਜੀ।
ਤੇ ਜ਼ਰੂਰ ਮੈਂ ਆਪਣੇ ਪਾਰਟੀ ਪ੍ਰਧਾਨ ਦੇ ਇਸ ਪ੍ਰਪੋਜ਼ਲ ਨੂੰ ਐਕਸੈਪਟ ਕਰਨਾ ਮੈਂ ਇੱਥੋਂ ਹੀ Election Commission ਦੇ ਆਫਿਸ ਤੋਂ ਅਪੀਲ ਕਰੂੰਗਾ ਭਗਵੰਤ ਨੂੰ। ਅਜੇ ਤੱਕ ਤੇ ਉਹਨੇ 3 ਸਾਲਾਂ ਸਾਡੀ ਕੋਈ ਅਪੀਲ ਮੰਨੀ ਨਹੀਂ। ਪੰਜਾਬ ਦੇ ਬਹੁਤ ਸਾਰੇ ਮਸਲਿਆਂ ਦੇ ਵਿੱਚ ਜਿਹੜੇ ਸੈਂਟਰ ਦੇ ਖਿਲਾਫ ਸੀ, ਅਸੀਂ ਇਹ ਗੱਲ ਕਹਿੰਦੇ ਰਹੇ ਹਾਂ ਕਿ ਆਲ ਪਾਰਟੀ ਮੀਟਿੰਗ ਬੁਲਾਈ ਜਾਏ, ਸੋ that ਅਸੀਂ ਗਵਰਨਮੈਂਟ ਦੀ, ਸੂਬੇ ਦੀ ਸਰਕਾਰ ਦੀ ਹੈਲਪ ਕਰ ਸਕੀਏ। But unfortunately everything goes on deaf ears. ਮੇਰਾ ਤੇ ਅਜੇ ਵੀ ਮੰਨਣਾ ਹੈ ਕਿ ਜਿਹੜਾ ਭਗਵੰਤ ਹੈ, ਬੇਸਿਕਲੀ ਕੇਜਰੀਵਾਲ ਦਾ ਤੇ ਰਿਪਰੈਜ਼ੈਂਟੇਟਿਵ ਹੀ ਹੈ ਨਹੀਂ। ਇਸ ਟਾਈਮ ਇਹ ਅਮਿਤ ਸ਼ਾਹ ਜੀ ਦਾ ਰਿਪਰੈਜ਼ੈਂਟੇਟਿਵ। ਕੋਈ ਵੀ ਚੀਜ਼ ਜਿਹੜੀ ਸੈਂਟਰ ਦੇ ਖਿਲਾਫ ਹੈ, ਉਹਨੂੰ ਭਗਵੰਤ ਮਾਨ ਸੁਣ ਕੇ ਰਾਜ਼ੀ ਨਹੀਂ। ਕੱਲ੍ਹ ਡੱਲੇਵਾਲ ਸਾਹਿਬ ਨੂੰ ਮੈਂ ਮਿਲ ਕੇ ਆਇਆ, ਕ੍ਰਿਟੀਕਲ ਹਾਲਾਤ 'ਚ ਨੇ। ਕੱਲ੍ਹ ਡੀਜੀਪੀ ਸਾਹਿਬ ਗਏ ਸੀ। ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਹੈ ਕਿ ਜਿਹੜੀ ਕਿਸਾਨ ਯੂਨੀਅਨਸ ਨਾਲ ਗੱਲ ਹੋ ਰਹੀ ਹੈ, ਉਹ ਉਹਨਾਂ ਅਫਸਰਾਂ ਦੇ ਥਰੂ ਹੋ ਰਹੀ ਜਿਹਨਾਂ ਰਿਟਾਇਰ ਹੋਏ ਨੂੰ ਸਾਲ ਸਾਲ ਹੋ ਗਿਆ। ਉਹਦਾ ਮਤਲਬ ਤੁਹਾਡੇ ਕੋਲ ਕੋਈ ਕੇਪੇਬਲ ਆਫੀਸਰ ਹੈ ਨਹੀਂ ਜਿਹੜਾ ਸਰਵਿੰਗ ਹੋਏ, ਜਿਹੜਾ ਇੱਥੇ ਗੱਲ ਕਰ ਸਕੇ। ਰਿਟਾਇਰਡ ਜਿਹੜੇ ਦੋ ਅਫਸਰ ਨੇ, ਉਹ ਗੱਲਬਾਤ ਕਰਦੇ ਨੇ। ਕੱਲ੍ਹ ਹੋਮ ਮਿਨਿਸਟਰੀ ਨੇ ਵੀ ਇੱਕ ਡਾਇਰੈਕਟਰ ਘੱਲਿਆ ਸੀ। ਮੇਰਾ ਖਿਆਲ it's just ਆਈ ਵਾਸ਼, ਕਿਉਂਕਿ ਇਹ ਸਾਰੀ ਗੱਲ ਮੋਦੀ ਸਾਹਿਬ ਨੂੰ ਪਤਾ ਹੈ। ਜਿਹੜੀਆਂ ਪ੍ਰਪੋਜ਼ਲਸ ਐਕਸੈਪਟ ਕੀਤੀਆਂ, ਜਦੋਂ ਇਹ ਕਾਨੂੰਨ ਵਾਪਸ ਲਏ ਗਏ ਨੇ, ਇਹਨਾਂ ਜਿਹੜੇ ਵਾਅਦੇ ਕੀਤੇ ਸੀ, ਪੰਜ ਚਾਰ ਬੇਸਿਕ ਡਿਮਾਂਡ ਜਿਹੜੀਆਂ ਸੀ, ਇੱਕ ਵੀ ਮੀਟ ਨਹੀਂ ਕੀਤੀ, ਇੱਕ ਵੀ ਮੀਟਿੰਗ ਨਹੀਂ ਬੁਲਾਈ, ਕਿਉਂਕਿ ਉਹਨਾਂ ਦੇ ਕ੍ਰਿਟੀਕਲ ਹਾਲਾਤ ਨੇ। ਉਸ ਨੂੰ ਲੋਕਾਂ ਦੀ ਅੱਖਾਂ ਵਿੱਚ ਘੱਟਾ ਪਾਉਣ ਵਾਸਤੇ, ਹਿੰਦੁਸਤਾਨ ਕਿਉਂਕਿ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ, ਦੱਸਣ ਵਾਸਤੇ ਕਿ ਅਸੀਂ ਬਹੁਤ ਚਿੰਤਤ ਹਾਂ, ਅਸੀਂ ਆਪਣਾ ਬੰਦਾ ਘੱਲਿਆ ਜੀ। ਬਿਲਕੁਲ ਚਿੰਤਤ ਨਹੀਂ ਨੇ। ਤੇ ਮੇਰਾ ਅੱਜ ਵੀ ਕਹਿਣਾ ਕਿ ਬੀਜੇਪੀ ਦੀ ਗਵਰਨਮੈਂਟ ਕਾਰਪੋਰੇਟ ਹਾਊਸਿਸ ਦੀ, ਵੱਡੇ ਕਾਰਪੋਰੇਟਸ ਦੀ ਗਵਰਨਮੈਂਟ ਹੈ। ਹਮੇਸ਼ਾ ਦੁਨੀਆ ਭਰ 'ਚ ਤੁਸੀਂ ਇਤਿਹਾਸ ਫੋਲ ਕੇ ਵੇਖ ਲਓ, ਕਿਸਾਨਾਂ ਦੀ ਤੇ ਕਾਰਪੋਰੇਟਸ ਦੀ ਲੜਾਈ ਹੁੰਦੀ ਰਹੀ ਹੈ। ਜੇ ਤੁਸੀਂ ਕਿਸਾਨਾਂ ਨੂੰ ਪ੍ਰੋਟੈਕਟ ਕਰੋਗੇ ਤੇ ਕਾਰਪੋਰੇਟਸ ਦਾ ਇੰਟਰਸਟ ਨੁਕਸਾਨ ਹੋਏਗਾ, ਜੇ ਕਾਰਪੋਰੇਟਸ ਨੂੰ ਪ੍ਰੋਟੈਕਟ ਕਰੋਗੇ ਤੇ ਕਿਸਾਨਾਂ ਦਾ ਨੁਕਸਾਨ ਹੋਏਗਾ। ਇੱਥੇ ਹਿੰਦੁਸਤਾਨ ਦੀ ਕਿਸਾਨੀ ਨੂੰ ਬਿਲਕੁਲ ਪ੍ਰੋਟੈਕਸ਼ਨ ਬੀਜੇਪੀ ਦੀ ਗਵਰਨਮੈਂਟ ਦੇ ਨਹੀਂ ਰਹੀ ਹੈ, ਕਾਰਪੋਰੇਟਸ ਦੀ ਸਰਕਾਰ ਹੈ। So we must not expect anything from them. ਮੇਰਾ ਖਿਆਲ ਨਹੀਂ ਇਹਦੇ ਵਿੱਚੋਂ ਕੋਈ ਨਿਕਲੇ।
सर, किसानों के ट्रैक्टर मार्च को कैसे देखते हैं सर? Punjab को छोड़ के पूरे इंडिया में कॉल किया है कितना इम्पैक्ट होगा?
आप ये देखिए, आज से 5 दिन पहले जो ब्रिटिश पार्लियामेंट है लंदन में, उसमें हजारों ट्रैक्टर्स वहां गए हैं और गवर्नमेंट ऑफ ब्रिटेन ने उनको welcome किया है, किसी को रोका नहीं, क्योंकि जो प्रोटेस्ट था वो पीसफुल था, शांतिपूर्वक था, कोई लॉ एंड ऑर्डर की सिचुएशन नहीं आई। अगर हमारे लोग ट्रैक्टर लेकर जाते हैं, what is wrong in it? आप मुझे बताओ, एक आज़ादाना देश में क्या किसान या कोई भी हिंदुस्तानी अपनी पीसफुली बात क्यों नहीं रख सकता जी?
तो ये तो एक माइंडसेट है बीजेपी का, वो मैं बता रहा हूँ। ये माइंडसेट है कि हम जो हमें वोट नहीं करता उसकी हम बात नहीं मानते। ये तो एक क्लैरिटी की बात है। जिस सेक्शन को समझते हैं कि हमारे साथ नहीं, हरियाणा में भी यही हुआ, उन्होंने ऐसी प्रोजेक्शन दी कि किसानों को एक तरफ कर दिया, दूसरों को एक तरफ कर दिया। और पंजाब में भी जो मैं महसूस करता हूँ आते टाइम में असेंबली इलेक्शंस में ये एक लार्जेस्ट सेक्शन किसानों के और खेत मजदूरों के खिलाफ भड़काना चाहते हैं और हालात ऐसे क्रिएट करना चाहते हैं कि विभाजन और भी हो और भी ज़्यादा। जैसे पहले कास्ट सिस्टम रिलीजियस बेस पर कर दिया, फिर कास्ट पर कर दिया, अब खित्ते पर कर दिया कि क्या आप कारोबार करते हो तो आप इसके खिलाफ हो जाओ, अगर किसानी करते हो तो आप इसके खिलाफ हो जाओ। So this is what is happening.
Bajwa Sahib,
Bajwa ਸ਼ਹੀਦ
हाँ जी, नहीं, कांग्रेस तो सपोर्ट ही करेगी जी।
नहीं, इसको रोकने के लिए आप क्या करेंगे?
किसको रोकने के?
वो आप कह रहे हैं कि ये भाजपा की ये स्ट्रेटेजी है कि ये इसको अलग अलग कर दिया जाए।
नहीं, देखो, हम तो सारे देश को एजुकेट ही कर सकते हैं। पार्लियामेंट चल रहा है, हमारे लीडर ने आगे ही आज से 3 दिन पहले जो बात रखी है कॉन्स्टिट्यूशन पर, उसमें क्लैरिटी दी है इस बात की। किसानों की बात राहुल गांधी ने रखी है, हम रोज़ रख रहे हैं। कल मेरा भी जाना, आज राजा वड़िंग जी का और कांग्रेस के लीडर्स का जाना, मकसद ही ये है कि हम लोगों को बता पाएं कि हम खेत मजदूरों के और किसानों की डिमांड्स के साथ हैं और शुरू से हम साथ रहे हैं।
Bajwa Sahib, ਇਲੈਕਸ਼ਨ ਡੇਟ ਨੂੰ ਲੈ ਕੇ ਵੀ ਤੁਸੀਂ ਪਹਿਲਾਂ ਵੀ ਇਹ ਮੰਗ ਉਠਾਈ ਹੈ ਕਿ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਹੈਗਾ, ਇਸ ਕੀ ਅੱਜ ਵੀ ਤੁਸੀਂ ਮੁੱਦਾ ਧਿਆਨ ਚ ਲਿਆਂਦਾ ਹੈਗਾ Election Commission?
ਵੇਖੋ, ਇਸ ਗੱਲ ਦਾ ਮੈਂ ਜ਼ਿਕਰ ਨਹੀਂ ਕੀਤਾ ਕਿਉਂਕਿ ਇਹਨਾਂ ਨੂੰ ਸਾਰਾ ਕੁਝ ਪਤਾ ਹੋਣ ਦੇ ਬਾਵਜੂਦ ਵੀ ਇਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ, ਬਸ ਬਾਅਦ ਦੇ ਵਿੱਚ ਕਿੰਤੂ ਪਰੰਤੂ ਹੀ ਕਰਵਾਉਂਦੇ ਨੇ। ਤੋ ਇਸ ਗੱਲ ਕਾਰਨ ਇਸ ਗੱਲ ਤੇ ਜ਼ਿਕਰ ਨਹੀਂ ਹੋਇਆ। ਜਿਹੜੀਆਂ ਵੱਡੇ ਪੈਮਾਨੇ ਤੇ ਜ਼ਿਆਦਤੀਆਂ ਹੋਈਆਂ, ਅਸੀਂ ਉਹਦਾ ਜ਼ਿਕਰ ਕਰਾਂਗੇ।
ਬਾਜਵਾ ਸਾਹਿਬ, ਇੱਕ ਸਵਾਲ, ਇੱਕ ਮਿੰਟ ਬਾਜਵਾ ਸਾਹਿਬ।
ਬਾਜਵਾ ਸਾਹਿਬ, ਇੱਕ ਕਤਲ ਵੀ ਅੱਜ ਹੋ ਗਿਆ ਭਦੌੜ ਦੇ ਵਿੱਚ। ਭਦੌੜ ਦੇ ਵਿੱਚ ਇੱਕ ਸਰਪੰਚ ਦਾ ਕਤਲ ਹੋ ਗਿਆ, ਚੰਨਾ ਗੁਲਾਬ ਸਿੰਘ ਵਾਲੇ ਦਾ ਸਰਪੰਚ ਸੀਗਾ। ਉਹਦੇ ਬਾਬਤ ਕੀ, ਕਿਉਂਕਿ ਉਹ ਨੌਜਵਾਨ ਮੁੰਡਾ ਸੀਗਾ, ਨਸ਼ਿਆਂ ਦੇ ਖਿਲਾਫ ਆਵਾਜ਼।
ਵੇਖੋ, ਮੇਰੇ ਸਵੇਰੇ ਹੀ ਉਹ ਨੋਟਿਸ ਆਇਆ।
ਨਸ਼ਾ ਜਿਹੜਾ ਵੇਚ ਰਹੇ ਸਰਕਾਰ।
ਮੈਂ ਆਪਣੇ ਜਿਹੜੇ ਸਾਡੇ ਨਵੇਂ ਇਲੈਕਟਿਡ ਐਮਐਲਏ ਨੇ ਕੁਲਦੀਪ ਸਿੰਘ ਢਿੱਲੋਂ, ਕਾਲਾ ਢਿੱਲੋਂ ਜੀ, ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਕਿ ਕਾਈਂਡਲੀ ਆਪ ਜਾਓ ਮੌਕੇ ਤੇ, ਉਹਦੇ ਸਾਰੇ ਇਨਸੀਡੈਂਟ ਦੀ ਬੈਕਗ੍ਰਾਉਂਡ ਕੀ ਹੈ ਤੇ ਅਸਲੀਅਤ ਕੀ, ਉਹਦੇ ਬਾਰੇ ਮੈਨੂੰ ਜਾਣਕਾਰੀ ਦਿਓ। ਜਿਹੜੀ ਪ੍ਰੈਸ ਕਾਨਫਰੰਸ ਸਾਡੀ 1 ਵਜੇ ਹੋਏਗੀ, ਅਸੀਂ ਉਸ ਤੇ ਇਹ ਪੁਆਇੰਟ ਆਫ View ਵੀ ਆਪਣਾ ਉੱਥੇ ਰੱਖਾਂਗੇ।
ਡੱਲੇਵਾਲ ਸਾਹਿਬ ਦਾ ਜਿਸ ਤਰੀਕੇ ਦਾ ਹਾਲਾਤ ਆ, ਸਾਰੇ ਇਹ ਕਾਮਨਾ ਕਰ ਰਹੇ ਕਿ ਉਹਨਾਂ ਦੀ ਸਿਹਤ ਠੀਕ ਹੋ ਜਾਏ, ਲੇਕਿਨ ਕਿਸੇ ਵੀ ਟਾਈਮ ਕੁਝ ਵੀ ਹੋ ਸਕਦਾ।
ਕੇਂਦਰ ਸਰਕਾਰ ਵੱਲੋਂ ਨੈਸ਼ਨਲ ਐਗਰੀਕਲਚਰ ਮਾਰਕੀਟਿੰਗ ਪਾਲਿਸੀ ਜਿਹੜੀ ਹੈਗੀ ਹੈ।
ਮੁੱਖ ਮੰਤਰੀ ਪੰਜਾਬ ਹਾਲੇ ਤੱਕ ਨਾ ਤਾਂ ਉੱਥੇ ਜਾ ਕੇ ਮਿਲ ਕੇ ਆਏ, ਨਾ ਕੋਈ ਸੰਵੇਦਨਾ ਜ਼ਾਹਿਰ ਕੀਤੀ, ਨਾ ਕੋਈ ਕਿਸੇ ਤਰੀਕੇ ਨਾਲ ਮਨਾਉਣ ਦੀ ਕੋਸ਼ਿਸ਼ ਕੀਤੀ।
ਵੇਖੋ ਜੀ, ਇੱਕ ਮੈਂ ਤੁਹਾਨੂੰ ਦੱਸਣਾ, ਐਂਟੀ ਕਿਸਾਨ ਹੈ ਆਦਮੀ, ਐਂਟੀ ਪੰਜਾਬ, ਐਂਟੀ ਕਿਸਾਨ।
ਤੁਹਾਨੂੰ ਕਿਸਾਨੀ ਨਾਲ ਖੜੇ ਲੱਗਦੇ ਆ ਕਿ ਨਹੀਂ?
ਤਾਂ ਹੀ ਤੇ ਮੈਂ ਕਹਿ ਰਿਹਾ ਰਿਪਰੈਜ਼ੈਂਟੇਟਿਵ he government of India the.
ਇਹ ਇੰਡੀਆ ਦਾ ਕੋਈ ਵੇਖੋ, ਭਗਵੰਤ ਮਾਨ ਬਾਰੇ ਔਨ ਕੈਮਰਾ ਮੈਂ ਕਹਿਣ ਨੂੰ ਤਿਆਰ ਹਾਂ, he is anti Punjabi and he is anti farmer. ਇਹਦੀ ਸਾਰੀ ਹੀ ਸੋਚ ਕਿਸਾਨੀ, ਪਿਛਲਾ ਝੋਨਾ ਰੁਲਿਆ, ਇਹ ਤੇ ਧੂਰੀ ਦੀ ਮੰਡੀ 'ਚ ਨਹੀਂ ਗਿਆ, ਤੁਸੀਂ ਪੰਜਾਬ ਦੀਆਂ ਮੰਡੀਆਂ ਦੀ ਗੱਲ ਛੱਡੋ। ਹੁਣ ਵੀ ਵੇਖੋ ਡੱਲੇਵਾਲ ਸਾਹਿਬ ਦੇ ਨਹੀਂ ਗਿਆ। ਆਪਣਾ ਵਿਊ ਪੁਆਇੰਟ ਡੀਜੀਪੀ ਦੇ ਥਰੂ ਘਲਾ ਰਿਹਾ। ਡੀਜੀਪੀ ਅੱਜ ਕਹਿ ਰਿਹਾ ਕਿ ਚੀਫ ਮਿਨਿਸਟਰ ਸਾਹਿਬ ਤੁਹਾਡੀ ਸਿਹਤ ਬਾਰੇ ਬੜੇ ਚਿੰਤਤ ਨੇ, ਤੇ ਕੀ ਗੱਲ ਹੈ, ਤੁਹਾਡੇ ਕੋਲ ਆਪ ਨਹੀਂ ਜਾਇਆ ਜਾ ਸਕਦਾ ਜੀ? ਇਹ ਬਾਕੀ ਜਗ੍ਹਾ ਤੇ ਕੱਲ ਇੱਕ ਆਈਟੀਆਈ ਨੂੰ ਚੈੱਕ ਕਰਨ ਵਾਸਤੇ ਮਾਨਸੇ ਪਹੁੰਚ ਸਕਦਾ, ਤੇ ਡੱਲੇਵਾਲ ਸਾਹਿਬ ਤੋਂ ਮਾਨਸੇ ਤੋਂ ਸਾਰੇ 40-50 ਕਿਲੋਮੀਟਰ ਤੇ ਸਨ ਬੈਠੇ ਜੀ। He doesn't want to go there ਕਿਉਂਕਿ ਮਿਨਿਸਟਰੀ ਆਫ ਹੋਮ ਅਫੇਅਰਸ ਇਹਨੂੰ ਜਾਣ ਨਹੀਂ ਦੇਗੀ। ਆ ਜਿਹੜੀ ਮੈਂ ਗੱਲ ਤੁਹਾਨੂੰ ਬੜੇ ਦੇਰ ਪਹਿਲੇ ਦੀ ਗੱਲ ਕਹੀ ਹੈ, ਸਾਬਤ ਹੋਏਗੀ ਤੁਹਾਡੇ ਸਾਹਮਣੇ ਕਿ ਏਕਨਾਥ ਸ਼ਿੰਦੇ ਬਣੇਗਾ ਜਦੋਂ ਟਾਈਮ ਆਏਗਾ ਜੀ।
ਬਾਜਵਾ, ਨੈਸ਼ਨਲ ਐਗਰੀਕਲਚਰ ਮਾਰਕੀਟਿੰਗ ਪਾਲਿਸੀ ਜਿਹੜੀ ਕੇਂਦਰ ਨੇ ਜਾਰੀ ਕੀਤੀ, ਉਹਦਾ ਖਰੜਾ ਜਾਰੀ ਕੀਤਾ ਹੈਗਾ, ਉਹਨੂੰ ਲੈ ਕੇ ਚਰਚਾ ਵੀ ਹੋ ਰਹੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕੀ ਚੀਜ਼ ਹੈ?
ਦੇਖੋ, ਇੱਕ ਉਹ ਵੀ ਸਾਰੀ ਪਾਲਿਸੀ ਜਿਹੜੀ ਹੈ ਪ੍ਰੋ ਕਾਰਪੋਰੇਟ ਹੈ। ਇਹਨਾਂ ਦੀਆਂ ਸਾਰੀਆਂ ਪਾਲਿਸੀਜ਼ ਉਹ ਨੇ ਜਿਹਦੇ ਵਿੱਚ ਐਗਰੀਕਲਚਰ ਦੀ ਸਾਰੀ ਹਿੰਦੁਸਤਾਨ ਦੀ ਮਾਰਕੀਟ ਕਾਰਪੋਰੇਟ ਦੇ ਹੱਥਾਂ 'ਚ ਦਿੱਤੀ ਜਾਏ। ਇਹਨਾਂ ਦੀ ਪਹਿਲੇ ਵੀ ਸੋਚ ਇਹ ਸੀ, ਜਿਹੜੀ ਸ਼ਾਂਤਾ ਕੁਮਾਰ ਦੀ ਜਿਹੜੀ ਕਮੇਟੀ ਬਣੀ ਸੀ, ਕਿ ਐਫਸੀਆਈ ਨੂੰ ਵਾਈਂਡ ਅਪ ਕੀਤਾ ਜਾਏ, ਫੂਡ ਕਾਰਪੋਰੇਸ਼ਨ ਆਫ ਇੰਡੀਆ ਨੂੰ ਵਾਈਂਡ ਅਪ ਕੀਤਾ ਜਾਏ, ਜਿਹੜੀ ਝੋਨੇ ਦੀ, ਕਣਕ ਦੀ, ਕਪਾਹ ਦੀ ਇਹਨਾਂ ਦੀ ਖਰੀਦ ਹੈ ਪ੍ਰਾਈਵੇਟ ਅਦਾਰੇ ਕਰਨ, ਤੇ ਜਿਹੜੀ ਸਾਨੂੰ ਕਣਕ ਜਾਂ ਝੋਨਾ ਚਾਹੀਦਾ ਪੀਡੀਐਸ ਦੇਣ ਵਾਸਤੇ, ਉਹਦੇ ਵਾਸਤੇ ਸਬਸਿਡੀ ਪੇ ਕਰ ਦੇਣਗੇ। ਇਹ ਆਲਰੇਡੀ ਇੱਕ ਨੋਨ ਸਟੈਂਡ ਹੈ ਬੀਜੇਪੀ ਦਾ, ਉਸੇ ਨੂੰ ਹੀ ਅੱਗੇ ਵਧਾ ਰਹੇ ਨੇ। ਅਸੀਂ ਇਹਨੂੰ ਅਪੋਜ਼ ਕਰਾਂਗੇ ਤਗੜੇ ਹੋ ਕੇ ਇਹਨਾਂ ਦੀ ਪਾਲਿਸੀ ਨੂੰ, ਬਟ ਉਹਦੇ ਵਾਸਤੇ ਸਾਰਿਆਂ ਦੇ ਇਕੱਠੇ ਹੋਣਾ ਜ਼ਰੂਰੀ ਹੈ। ਬਟ ਭਗਵੰਤ ਨੇ ਇਸ ਗੱਲ ਨੂੰ ਮੰਨਣਾ ਨਹੀਂ ਕਿਉਂਕਿ ਸੂਟ ਨਹੀਂ ਕਰਦਾ। ਉਹਦੇ ਜਿਹੜੇ ਸਿਆਸੀ ਮਾਲਕ ਨੇ ਇਸ time ministry of home affairs ਵਾਲੇ, ਉਹਨਾਂ ਨੂੰ ਸੂਟ ਨਹੀਂ ਕਰਦਾ, ਤੇ ਸਾਡੀ ਗੱਲ ਉਹਨੇ ਮੰਨਣੀ ਕੋਈ ਨਹੀਂ।